ਹਾਂਜੀ, ਇਹ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਹੈ, ਉਹਦੇ ਵਿੱਚ ਮਾਨਯੋਗ ਸ਼੍ਰੀ ਸਰਤਾਜ ਸਿੰਘ ਚਹਿਲ ਐਸ ਐਸ ਪੀ ਸਾਹਿਬ ਸੰਗਰੂਰ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਥਾਣਾ ਲਹਿਰਾ ਦੇ ਐਸ ਐਚ ਓ ਕਰਮਜੀਤ ਸਿੰਘ ਦੀ ਅਗਵਾਈ ਵਿੱਚ ਏ ਐਸ I Harbans Singh ਨੇ ਸਮੇਤ ਪੁਲਿਸ ਪਾਰਟੀ ਦੇ ਕੱਲ੍ਹ ਗਸ਼ਤ 'ਤੇ ਸੀਗਾ, ਤਾਂ ਉਸ ਸਮੇਂ ਉਹਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਕਰੇਟ ਕਿ ਜਿਹੜਾ ਗੁਰਤੇਜ ਸਿੰਘ ਹੈ ਖੋਖਰ ਕਲਾਂ ਦਾ, ਵੀ ਉਹ ਕਾਫੀ ਮਾਤਰਾ ਵਿੱਚ ਜਿਹੜੇ ਹੈਗੇ ਨੇ ਪੋਸਤ ਡੋਡੇ ਘਰੇ ਰੱਖ ਕੇ ਵੇਚਦਾ ਅਤੇ ਵੀ ਇਹਦਾ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ। ਅਤੇ ਉਹ ਸੂਚਨਾ ਪੱਕੀ ਸੀਗੀ, ਤਾਂ ਏ ਐਸ I Harbans Singh ਨੇ ਸਮੇਤ ਪੁਲਿਸ ਪਾਰਟੀ ਦੇ ਉੱਥੇ ਰੇਡ ਕਰਕੇ ਘਰ ਜਾ ਕੇ ਚੈੱਕ ਕੀਤਾ, ਤਾਂ ਉਹਦੇ ਕੋਲੋਂ ਪੱਚੀ ਕਿੱਲੋ ਡੋਡੇ ਨੇ ਜਿਹੜੇ ਦੋ ਥੈਲਿਆਂ 'ਚ ਉਹ ਉੱਥੋਂ ਮਿਲੇ ਨੇ, ਬਰਾਮਦ ਹੋਏ ਨੇ, ਜਿਹਦੇ ਸੰਬੰਧ 'ਚ F I R number ਤਿੰਨ ਸੌ ਪੰਜ N D P S act ਤਹਿਤ ਦਰਜ ਕੀਤੀ ਗਈ ਹੈ ਅਤੇ ਅੱਜ ਦੋਸ਼ੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹ ਜਾਣਕਾਰੀ ਹਾਸਲ ਕੀਤੀ ਜਾਵੇਗੀ ਕਿ ਉਹ ਇਹ ਜਿਹੜਾ ਹੈਗਾ ਭੁੱਕੀ ਡੋਡੇ ਨੇ ਇਹ ਕਿੱਥੋਂ ਲੈ ਕੇ ਆਉਂਦਾ, ਅਤੇ ਤਾਂ ਜੋ ਅਸੀਂ ਗਾਹਾਂ ਅੱਗੇ ਫਿਰ ਉਹਨੂੰ ਵੀ ਅੱਗੇ ਨਾਮਜ਼ਦ ਕਰ ਸਕੀਏ।
ਇਹ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਹਾਂਜੀ, ਇਹ ਤੇ ਪਹਿਲਾਂ ਐਨ ਡੀ ਪੀ ਐਸ ਐਕਟ ਦੇ ਹੀ ਪਰਚੇ ਦਰਜ ਨੇ, ਛੇ ਪਰਚੇ ਪਹਿਲਾਂ ਦਰਜ ਨੇ ਅਤੇ ਇਹਨੂੰ ਸਜ਼ਾ ਵੀ ਹੋਈ ਹੈ ਮਾਨਯੋਗ ਅਦਾਲਤ ਵੱਲੋਂ, ਅਤੇ ਉਹਦੇ ਵਿੱਚ ਵੀ ਇਹ ਬੇਲ 'ਤੇ ਆਇਆ ਹੋਇਆ ਸੀ।
ਬਸ।